ਜਸਟਿਸ!
Justice, justice!
ਸਿਹਤ ਕਾਮੇ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਦੋਸ਼ੀਆਂ ਨੂੰ ਸਜ਼ਾ ਦਿਓ!
ਸਜ਼ਾ ਦਿਓ, ਸਜ਼ਾ ਦਿਓ!
ਮਮਤਾ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਮਤਾ ਸਰਕਾਰ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਦੋਸ਼ੀਆਂ ਨੂੰ ਸਜ਼ਾ ਦਿਓ!
ਸਜ਼ਾ ਦਿਓ, ਸਜ਼ਾ ਦਿਓ!
We want justice!
Justice, justice!
We want justice!
Justice, justice!
ਸਾਥੀਓ,
ਕੁੜੀਆਂ ਨੂੰ ਨਿਆਂ ਦਿਓ, ਨਿਆਂ ਦਿਓ, ਨਿਆਂ ਦਿਓ। ਤੀਵੀਆਂ ਦੇ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਲੜਕੀਆਂ ਨੂੰ ਘਰਾਂ ਵਿੱਚੋਂ ਬਾਹਰ ਨਿਕਲਣ 'ਚ ਸੁਰੱਖਿਆ ਦਿਓ, ਸੁਰੱਖਿਆ ਦਿਓ, ਸੁਰੱਖਿਆ ਦਿਓ। ਮੈਂ ਚਾਹਾਂਗੀ ਆਪਣੇ ਜਿੰਨੇ ਵੀ ਲੇਡੀ ਡਾਕਟਰਸ ਹੈ, ਉਹਦੇ ਨਾਲ ਕੁਝ ਬੰਦਿਆਂ ਨੇ ਦੁਸ਼ਕਰਮ ਕੀਤਾ ਔਰ ਉਸ ਤੋਂ ਬਾਅਦ ਉਹਦੀ ਹੱਤਿਆ ਤੱਕ ਕੀਤੀ ਗਈ। ਔਰ ਇਹ ਵੀ ਕਿਹਾ ਗਿਆ ਹੈ ਕਿ ਉਹ ਸ਼ਾਇਦ ਉੱਥੇ ਜਿਹੜੀ ਆਲਰੇਡੀ ਪ੍ਰਸ਼ਾਸਨ ਦੇ ਵਿੱਚ ਕੰਮ ਕਰ ਰਹੇ ਸੀ ਜਾਂ ਉਹਨਾਂ ਦੇ ਨਾਲ ਕੰਮ ਕਰ ਰਹੇ ਸਨ, ਉਹਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਲੋਕ ਸੀ ਜੋ ਕੋਈ ਵੱਡੇ ਪੱਧਰ ਤੇ ਗਲਤ ਚੀਜ਼ਾਂ ਕਰ ਰਹੇ ਸਨ, ਚਾਹੇ ਉਹ ਦਵਾਈਆਂ ਨਾਲ ਰਿਲੇਟਡ।
ਠੀਕ ਹੈ ਡਾਕਟਰ ਸਾਹਿਬ।
आगे कुछ लेडीज बैठे डॉक्टर।
ਹਾਂਜੀ, ਕੀ ਨਾਮ ਹੈ ਡਾਕਟਰ ਸਾਹਿਬ? ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ, ਕੀ ਨਾਮ ਹੈ ਤੁਹਾਡਾ?
Kindly everyone.
ਮੈਂ ਡਾਕਟਰ ਵਿਕਾਸ ਛਾਬੜਾ, ਪ੍ਰੈਜ਼ੀਡੈਂਟ ਆਈਐਮਏ ਬਠਿੰਡਾ। ਅੱਜ ਸਾਡੇ ਆਈਐਮਏ ਨੈਸ਼ਨਲ ਹੈੱਡਕੁਆਟਰ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਸਵੇਰੇ 6 ਵਜੇ ਤੋਂ ਲੈ ਕੇ ਕੱਲ੍ਹ ਸਵੇਰੇ 6 ਵਜੇ ਤੱਕ ਓਪੀਡੀ ਬੰਦ ਕਰਨ ਦੀ। ਉਹਦਾ ਪਰਪਸ ਆ ਹੈ ਕਿ ਜਿਹੜੀ ਪਿਛਲੇ ਦਿਨਾਂ ਕੋਲਕਾਤਾ ਦੇ ਆਰਜੀ ਕਾਰ ਮੈਡੀਕਲ ਕਾਲਜ 'ਚ ਇੱਕ resident doctor, lady resident doctor ਦੀ ਪਹਿਲਾਂ ਗੈਂਗ ਰੇਪ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦਾ ਮਰਡਰ ਕੀਤਾ ਗਿਆ ਉੱਥੇ ਉਸ ਹਸਪੀਟਲ 'ਚ ਜਿੱਥੇ ਉਹ ਕੰਮ ਕਰ ਰਹੇ ਨੇ। ਉਹਦੇ ਵਾਸਤੇ, ਉਹਨਾਂ ਨੂੰ ਨਿਆਂ ਦਿਲਾਉਣ ਵਾਸਤੇ ਤੇ ਉਹਨਾਂ ਦੇ ਰੇਪਿਸਟ ਨੂੰ, ਉਹਨਾਂ ਦੇ ਮਰਡਰਰਸ ਨੂੰ ਕੈਪੀਟਲ ਪਨਿਸ਼ਮੈਂਟ ਵਾਸਤੇ, ਮਤਲਬ ਫਾਂਸੀ ਦੀ ਸਜ਼ਾ ਵਾਸਤੇ ਅਸੀਂ ਜਿਹੜਾ ਸੰਘਰਸ਼ ਹੈ ਸਾਡਾ, ਅਸੀਂ ਸ਼ੁਰੂ ਕੀਤਾ ਹੈ ਤੇ ਉਹਨਾਂ ਨੂੰ ਸਾਡਾ ਗੌਰਮੈਂਟ ਨੂੰ ਰਿਕੁਐਸਟ ਹੈ ਕਿ ਜਿਹੜੇ ਕਾਤਿਲ ਹੈਗੇ ਆ, ਜਿਹੜੇ ਰੇਪਿਸਟ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦੇ ਅਗੇਂਸਟ ਕੈਪੀਟਲ ਪਨਿਸ਼ਮੈਂਟ ਪਾਸ ਕੀਤਾ ਜਾਵੇ।
ਡਾਕਟਰ ਸਾਹਿਬ, ਅੱਜ ਓਪੀਡੀ ਸੇਵਾਵਾਂ ਪ੍ਰਾਈਵੇਟ ਤੇ ਸਰਕਾਰੀ ਦੋਨੇ ਹੀ ਬੰਦ ਨੇ ਜੇਕਰ ਗੱਲ ਕੀਤੀ ਜਾਵੇ।
ਆਈਐਮਏ ਦੇ ਵੱਲੋਂ ਅੱਜ ਓਪੀਡੀ ਸੇਵਾਵਾਂ ਦੀ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ। ਸਾਡੀ ਕਾਲ ਨੂੰ ਦੇਖਦੇ ਹੋਏ ਜਿਹੜੀ ਪੀਸੀਐਮ ਐਸੋਸੀਏਸ਼ਨ ਹੈ, ਉਹਨੇ ਵੀ ਅੱਜ 11 ਵਜੇ ਤੋਂ 2 ਵਜੇ ਤੱਕ ਓਪੀਡੀ ਸੇਵਾਵਾਂ ਜਿਹੜੀਆਂ ਉਹ ਸਸਪੈਂਡ ਕਰ ਦਿੱਤੀਆਂ ਗਈਆਂ।
Thank you. ਆ ਜਾਓ ਡਾਕਟਰ ਦੇ ਕੋਲ। ਹਾਂਜੀ ਡਾਕਟਰ ਸਾਹਿਬ, ਪਿੱਛੇ ਕਰ ਲਾ। ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ, ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ। ਮੈਂ Punjab Civil Medical Service Association Bathinda ਇਕਾਈ ਦਾ ਪ੍ਰਧਾਨ ਹਾਂ। ਕਲਕੱਤਾ ਦੇ ਵਿਖੇ 9 ਅਗਸਤ ਨੂੰ ਜੋ ਘਟਨਾ ਵਾਪਰੀ ਹੈ, ਉਹ ਹੁਣ ਤਕਰੀਬਨ ਸਭ ਨੂੰ ਪਤਾ ਹੈ। ਇਹ ਇੱਕ ਬਹੁਤ ਘਿਨਾਉਣੀ, ਸ਼ਰਮਨਾਕ ਤੇ ਬੜੀ ਦਰਿੰਦਗੀ ਭਰੀ ਘਟਨਾ ਸੀ, ਜਿਹਦੇ ਵਿੱਚ ਇੱਕ ਲੇਡੀ ਡਾਕਟਰ ਜੋ ਰਾਤ ਨੂੰ ਡਿਊਟੀ ਤੇ ਰਿਟਾਇਰ ਆਪਣੇ ਰੈਸਟ ਕਰਨ ਲਈ ਜਾਂਦੀ ਹੈ, ਉਸ ਸਮੇਂ ਉਹਦੇ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਧਰਨਾਕਾਰੀ ਪ੍ਰੋਟੈਸਟ ਤੇ ਜੋ ਬਹਿੰਦੇ ਨੇ, 14 ਤਰੀਕ ਦੀ ਰਾਤ ਨੂੰ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਲੱਗਦਾ ਹੈ ਵੀ ਰਾਜਨੀਤਿਕ ਸ਼ਾਇਦ ਇਹ ਗੁੰਡਾਗਰਦੀ ਹੋਈ ਹੈ ਉਸ ਕਾਲਜ ਦੇ ਵਿੱਚ, ਕੋਈ ਬਹੁਤ ਕੁਝ ਵੱਡਾ ਚੱਲ ਰਿਹਾ ਉਸ ਕਾਲਜ ਦੇ ਵਿੱਚ, ਜਿਸ ਕਰਕੇ ਸਰਕਾਰਾਂ, ਪੁਲਿਸ ਪ੍ਰਸ਼ਾਸਨ ਤੇ ਐਡਮਿਨਿਸਟ੍ਰੇਸ਼ਨ ਸਭ ਗੁੰਡਾਕਾਰੀਆਂ ਦਾ ਸਾਥ ਦੇ ਰਿਹਾ। ਤਾਂ ਉਹਨਾਂ ਧਰਨਾਕਾਰੀਆਂ ਦੇ ਲਈ ਸਪੋਰਟ ਦੇ ਉੱਤੇ ਤੇ ਸਮਾਜ ਵਿੱਚ ਅਜਿਹੀਆਂ ਘਟਨਾਵਾਂ ਦੀ ਨਿੰਦਿਆ ਕਰਨ ਵਾਸਤੇ ਸਮੂਹ ਡਾਕਟਰ ਜਥੇਬੰਦੀ, ਚਾਹੇ ਉਹ ਆਈਐਮਏ ਹੈ, ਚਾਹੇ ਸਟੇਟ ਯੂਨੀਅਨਾਂ ਨੇ, ਪੀਜੀਆਈ ਨੇ, ਏਮਜ਼ ਨੇ, ਉਹਨਾਂ ਨੇ ਇਹ ਪ੍ਰਣ ਕੀਤਾ ਕਿ ਉਹਨਾਂ ਦੀ ਸਪੋਰਟ ਕਰਨ ਦੇ ਲਈ, ਸੋਲੀਡੈਰਿਟੀ ਦੇ ਲਈ ਰੋਸ ਧਰਨੇ ਕੀਤੇ ਜਾਣ। ਇਹ ਉਸ ਰੋਸ ਧਰਨੇ ਦਾ ਹੀ ਇੱਕ ਹਿੱਸਾ ਹੈ। ਇੰਡੀਅਨ ਮੈਡੀਕਲ ਐਸੋਸੀਏਸ਼ਨ, ਜੋ ਹਿੰਦੁਸਤਾਨ ਦੇ ਡਾਕਟਰਾਂ ਦੀ ਸਭ ਤੋਂ ਵੱਡੀ ਸੰਸਥਾ ਹੈ, ਉਹਨਾਂ ਵੱਲੋਂ ਅੱਜ ਸਵੇਰੇ 6 ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਦੇ 6 ਵਜੇ ਤੱਕ ਓਪੀਡੀ ਸੇਵਾਵਾਂ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਹੈ। Punjab Civil Medical Service Association ਨੇ, ਜੋ ਕਿ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ ਡਾਕਟਰਾਂ ਦੀ ਸਰਕਾਰੀ ਦੀ, ਉਹਨਾਂ ਨੇ ਕੱਲ੍ਹ ਸਾਰਾ ਦਿਨ ਓਪੀਡੀ ਬੰਦ ਕੀਤੀ ਸੀ। ਅੱਜ ਉਹ ਲੋਕਲ ਯੂਨਿਟ ਦੇ ਵਿੱਚ, ਅਸੀਂ ਇੱਥੇ ਬਠਿੰਡਾ ਯੂਨਿਟ ਦੇ ਵਿੱਚ ਓਪੀਡੀ ਬੰਦ ਕਰਕੇ ਅਸੀਂ ਆਈਐਮਏ ਦਾ ਸਮਰਥਨ ਕਰ ਰਹੇ ਹਾਂ। ਇਹ ਘਟਨਾਵਾਂ ਇਹਨੂੰ ਡਾਕਟਰਾਂ ਨਾਲ ਜੋੜ ਕੇ ਨਾ ਵੇਖਣ ਦੀ ਬਜਾਏ ਇਹ ਸਮਾਜ ਦੇ ਵਿੱਚ ਔਰਤਾਂ ਦੇ ਉਹਨਾਂ ਦੇ ਕੰਮ ਵਾਲੀਆਂ ਥਾਵਾਂ ਤੇ ਹੋ ਰਹੇ ਅੱਤਿਆਚਾਰਾਂ ਨੂੰ ਵੇਖ ਕੇ ਲੈਣੇ ਚਾਹੀਦੇ ਇਹੋ ਜਿਹੇ ਫੈਸਲੇ। ਔਰਤ ਸਾਡੇ ਜਿਹੜੇ ਕਿੱਤੇ ਦੇ ਵਿੱਚ, ਮੈਡੀਕਲ ਕਿੱਤੇ ਦੇ ਵਿੱਚ 70 ਤੋਂ 80% ਔਰਤਾਂ ਜੋ ਮੁਲਾਜ਼ਮ ਹੁੰਦੀਆਂ ਨੇ ਤੇ ਉਹਨਾਂ ਦੀਆਂ ਨਾਈਟ ਡਿਊਟੀਆਂ ਵੀ ਲੱਗਦੀਆਂ। ਤਾਂ ਜੇ ਉਹ ਮੈਡੀਕਲ ਕਾਲਜ ਹੀ ਭੀੜ ਭੜੱਕੇ ਵਾਲੀ ਜਗ੍ਹਾ 'ਚ ਇਸ ਤਰ੍ਹਾਂ ਦੇ ਜੁਰਮ ਦਾ ਸ਼ਿਕਾਰ ਹੋ ਸਕਦੀਆਂ ਨੇ, ਤਾਂ ਸਾਡੀਆਂ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਨੇ ਜਿੱਥੇ ਉਹ ਇਕੱਲੀਆਂ ਇਕੱਲੀਆਂ ਕਈ ਵਾਰੀ ਡਿਊਟੀ ਕਰਦੀਆਂ ਨੇ। ਤਾਂ ਸਾਡੀ ਇਹ ਮੰਗ ਕਿ ਔਰਤਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਸਿਹਤ ਕਾਮਿਆਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਬਿਲਕੁਲ ਜਾਇਜ਼ ਬਣਦੀ ਹੈ। ਕੋਈ ਵੀ ਸਰਕਾਰ ਹੋਵੇ, ਉਹ ਚਾਹੇ ਸੈਂਟਰ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ ਜਾਂ ਆਪਣੀ ਪੰਜਾਬ ਸਰਕਾਰ ਹੋਵੇ ਜਾਂ ਰਾਜ ਸਰਕਾਰ ਹੋਵੇ, ਕੋਈ ਹਰੇਕ ਸਰਕਾਰ ਦਾ ਫਰਜ਼ ਬਣਦਾ ਕਿ ਇਹੋ ਜਿਹੇ ਹਸਪਤਾਲਾਂ ਦੇ ਵਿੱਚ ਜਿੱਥੇ ਸਿਹਤ ਕਰਮੀ ਕੰਮ ਕਰਦੇ ਨੇ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਉਹਨਾਂ ਨੂੰ ਕਰਨਾ ਚਾਹੀਦਾ।
ਡਾਕਟਰ ਸਾਹਿਬ, ਇਸ ਪ੍ਰਦਰਸ਼ਨ ਦੀ ਜਿਹੜੀ ਰੋਸ ਦੀ ਅੱਗ ਹਜੇ ਠੰਡੀ ਵੀ ਨਹੀਂ ਪਈ ਸੀ।
ਇਹ ਕੀ ਨਾਮ ਹੈ?
ਮੈਂ ਸਿਕੰਦਰ ਸਿੰਘ ਹੈ।
ਸਿਕੰਦਰ ਸਿੰਘ, ਕਿੱਥੋਂ ਆਏ ਹੋ?
ਛੇ ਮਾਰਾ ਸਿੰਘ ਵਾਲਾ ਸਰ।
ਅੱਜ ਕੀ ਦਿਖਾਉਣ ਆਏ ਸੀ ਡਾਕਟਰ?
ਅਸੀਂ ਕ੍ਰਿਸ਼ਨਾ ਤੋਂ ਸੀਟੀ ਸਕੈਨ ਕਰਵਾਉਣ ਆਏ ਹਾਂ।
ਕਿੰਨਾ ਚਿਰ ਹੋ ਗਿਆ ਇਹਨੂੰ?
ਉਹਨਾਂ ਨੂੰ ਸਾਨੂੰ ਆਏ ਤਾਂ ਤੜਕੇ ਦੇ ਆਏ 9 ਵਜੇ ਦਾ।
9 ਵਜੇ ਦੇ ਡਾਕਟਰ ਸਾਹਿਬ ਮਿਲੇ ਨਹੀਂ?
ਨਹੀਂ, ਉਹ ਰਿਪੋਰਟ ਨਹੀਂ ਮਿਲੀ ਸਾਨੂੰ, 4-5 ਘੰਟੇ ਹੋ ਗਏ।
ਕਿਹੜੇ ਪਿੰਡੋਂ ਆਏ ਹੋ?
ਮਛਾਣਾ ਪਿੰਡ ਜੀ, ਸੰਗਤ ਬਲਾਕ 'ਚ ਪੈਂਦਾ ਜੀ।
ਹਸਪੀਟਲ ਆਏ ਸੀਗੇ, ਡਾਕਟਰ ਮਿਲ ਗਏ?
ਹਾਂਜੀ, ਹਸਪੀਟਲ ਆਏ ਸੀ। ਮੈਨੂੰ ਲਿਪਿਡ ਪ੍ਰੋਫਾਈਲ ਟੈਸਟ ਕਰਾਉਣਾ ਸੀਗਾ, ਹਾਰਟ ਦੀ ਪ੍ਰੋਬਲਮ ਹੈ ਅਤੇ ਅੱਗੇ ਵੀ ਕਈ ਵਾਰ ਆਉਂਦੇ ਰਹਿੰਦੇ ਆ। ਕਈ ਕਦੇ ਕਦੇ ਤਾਂ ਇਹੋ ਜਿਹੀ ਪੁਜ਼ੀਸ਼ਨ ਹੁੰਦੀ ਆ ਵੀ ਡਾਕਟਰ ਇੱਕੋ ਹੀ ਹੁੰਦਾ ਇੱਥੇ, ਕਦੇ ਕਦੇ ਹੁੰਦਾ ਹੀ ਨਹੀਂ। ਟਾਈਮ ਸਿਰ ਕੋਈ ਡਾਕਟਰ ਨਹੀਂ ਆਉਂਦਾ। 4 MD doctor ਹੈਗੇ ਇੱਥੇ। ਅੱਜ 19 ਨੰਬਰ 'ਚ ਮੈਂ ਟੈਸਟ ਕਰ ਦਵਾ ਦਿਖਾ ਦਵਾਈ ਦਵਾਈ।
ਅੱਜ ਕਿਸ ਤਰ੍ਹਾਂ ਦੇ ਹਾਲਾਤ ਨੇ?
ਅੱਜ ਜਿਹੜੇ ਮਤਲਬ ਹਾਲਾਤ ਮਾੜੇ ਆ। 19 ਨੰਬਰ ਟੈਸਟ ਡਾਕਟਰਾਂ ਦੇ ਚੈੱਕ ਜ਼ਰੂਰ ਕਰ ਲਿਆ ਅਤੇ ਟੈਸਟ ਦਿੱਤੇ ਵੇ ਸੀ, ਟੈਸਟ ਮਿਲੇ ਨਹੀਂ ਅਤੇ 17 ਨੰਬਰ ਡਾਕਟਰ ਬੈਠਾ ਸੀ, ਦੋ ਡਾਕਟਰ ਆਏ ਨਹੀਂ ਇੱਥੇ।
ਡਾਕਟਰ ਕੋਈ ਨਹੀਂ ਮਿਲਿਆ ਹੁਣ ਤੁਹਾਨੂੰ?
ਡਾਕਟਰ ਮੈਨੂੰ ਮਿਲ ਗਿਆ ਵੈਸੇ, 19 ਨੰਬਰ 'ਚ ਮੈਂ ਦਿਖਾਇਆ, ਟੈਸਟ ਕਰਾਇਆ।
ਹੁਣ ਇਸ ਟਾਈਮ ਕੋਈ ਨਹੀਂ ਹੈ?
ਹਾਂਜੀ।
ਇਸ ਟਾਈਮ ਕੋਈ ਨਹੀਂ ਹੈ ਡਾਕਟਰ?
ਇਸ ਟਾਈਮ ਕੋਈ ਡਾਕਟਰ ਨਹੀਂ, ਸਟ੍ਰਾਈਕ 'ਤੇ ਹੈ।
ਕਿੰਨੇ ਕੁ ਲੋਕੀ ਪਰੇਸ਼ਾਨ ਹੋ ਰਹੇ ਆ?
ਪਰੇਸ਼ਾਨ ਤਾਂ ਅਸੀਂ ਸਾਰੇ ਬੈਠੇ, ਬਾਹਰ ਬੈਠੇ ਆ, ਵਿਹਲੇ ਬੈਠੇ ਆ, ਤੰਗ ਪਰੇਸ਼ਾਨ ਹੋ ਜਾਂਦੇ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ।
ਧਰਨੇ ਤੇ ਬੈਠੇ ਨੇ?
ਉਹ ਡਾਕਟਰ ਸਾਹਿਬ ਬੈਠੇ ਤਾਂ ਸਾਰੇ ਧਰਨੇ 'ਤੇ ਬੈਠੇ ਆ।
ਕੀ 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 ਦਿਖਾਉਣਾ ਹੈ? ਮਰੀਜ਼ ਕੌਣ ਹੈ?
ਆਹ ਜਸਪ੍ਰੀਤ।
ਕੀ ਹੋਇਆ ਜੀ ਇਹਨੂੰ?
ਕਹਿੰਦੇ ਬਲੱਡ ਵਾਲਾ ਪੈਂਦਾ ਹੈ।
ਠੀਕ ਹੈ, ਡਾਕਟਰ ਮਿਲੇ ਨਹੀਂ?
ਡਾਕਟਰ ਜੀ ਮਿਲੇ ਨਹੀਂ, ਉਹ ਰਿਪੋਰਟਾਂ ਕਰਾ ਲਈਆਂ।
ਕਦੋਂ ਦੇ ਆਏ ਹੋਏ?
ਤੜਕੇ ਦੇ ਆਏ ਵੇ ਹੈਗੇ।
उस दिन ये देश सुधरता आएगा। अब बात आ गई अपराध। अपराध रुकेंगे कैसे? अपराध कोई कहता है कि कानून से रुकेंगे, सजा से रुकेंगे, दूसरी चीजों से रुकेंगे। नहीं, अपराध रुकेंगे केवल एकमात्र संस्कार से। यदि हम
ਮਮਤਾ ਸਰਕਾਰ ਮੁਰਦਾਬਾਦ। ਡਾਕਟਰਾਂ ਨੂੰ ਇਨਸਾਫ ਦਿਓ, ਡਾਕਟਰਾਂ ਨੂੰ ਇਨਸਾਫ ਦਿਓ। ਔਰਤਾਂ ਨਾਲ ਹੁੰਦੀ ਧੱਕੇਸ਼ਾਹੀ ਬੰਦ ਕਰੋ। ਮਮਤਾ ਸਰਕਾਰ ਮੁਰਦਾਬਾਦ।
ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ!